ਇਹ ਮੇਰਾ ਖਿਆਲ ਕਹਿੰਦਾ ਸਾਡੇ ਕੋਲ 4 ਕਿ ਜੁਨੀਅਨ ਇੱਥੇ ਪਹੁੰਚਣਗੇ ਪਗੜੀ ਸੰਭਾਲ ਡੱਟਾ ਲੈਰ ਸਾਡੇ ਵੀਰ ਪਹੁੰਚ ਗਏ ਤੇ ਉਗਰਾਹਾਂ ਜੱਥੇਬੰਦੀ ਉਹ ਵੀ ਉਹਨੇ ਦੀ ਵੀ ਕਾਲ ਆਈ ਹੈ ਪਰਸੋਂ ਸਾਨੂੰ ਮਿਲ ਕੇ ਵੀ ਗਏ ਆ ਕੱਲ ਵੀ ਉਹਨਾਂ ਦੇ ਬੰਦੇ ਇੱਥੇ ਕੋ ਪਹੁੰਚੇ ਸੀ ਉਹ ਵੀ ਸਾਡੇ ਕੋਲ ਮੇਰੇ ਖਿਆਲ ਚੰਦੀ ਮਿੰਟਾਂ ਤੱਕ ਪਹੁੰਚਣ ਵਾਲੇ ਆ ਉਹਨਾਂ ਤੋਂ ਇਲਾਵਾ ਦਵਾਬਾ ਕਿਸਾਨ ਅਹਿਸ਼ਕਰਸ਼ ਕਮੇਟੀ ਆ ਜੰਗਵੀਰ ਸਿੰਘ ਜੀ ਚੋਹਾਨ ਉਹਨਾਂ ਦਾ ਵੀ ਮੈਨੂੰ ਫੋਨ ਆਇਆ ਕਿ ਮੈਂ ਵੀ ਬੰਦੇ ਭੇਜਦਾ ਪ੍ਰਧਾਨ ਜੀ ਉੱਥੇ ਉਹ ਵੀ ਸ਼ਾਇਦ ਸਾਡੇ ਕੋ ਪਹੁੰਚਣਗੇ ਹੋਰ ਅੱਧਾ ਘੰਟਾ ਵੱਧ ਤੋਂ ਵੱਧ ਘੰਟਾ ਲੱਗ ਜਾਉ ਕਿਉਂਕਿ ਦੂਰੋਂ ਆਉਣਾ ਹੁੰਦਾ ਟਾਈਮ ਵੱਧ ਘਟ ਲੱਗ ਜਾਂਦਾ ਕਾਰਨ ਦੇ ਪੱਕੇ ਟੈਂਟ ਲਾਉਦੇ ਦੇਖੋ ਕਾਰਨ ਮੈਂ ਆਪਣੇ ਬੜਾ ਦੁਖੀ ਫਿਰ ਦੇਣਾ ਕਹਿਣਾ ਕਿ ਬੜਾ ਜਦੋ ਜਿੱਦ ਕਰਕੇ ਤੇ ਫਸਲ ਪਲਦੀ ਹੈ ਬਹੁਤ ਔਖੇ ਹੋ ਕੇ ਤਾਂ ਹੁਣੇ ਵੇਖੋ ਆ ਜਿਉ ਜੀ ਹੁਣ ਹਾਲਤੋਂ ਡੀਆ ਕਿ ਪਤਾ ਨਹੀਂ ਉਹਨੇ ਪਾਣੀਆਂ ਨੇ ਮਾਰ ਲੈਣੀਆਂ ਕਿ ਅੱਗ ਲੱਗ ਜਾਣੀ ਕੀ ਹੋਣਾ ਫਸਲ ਆਪਣੇ ਬੱਚਿਆਂ ਵਾਂਗੂ ਪਾਲੀਦੀ ਹੈ ਸਿਰ ਬੱਚਿਆਂ ਵਾਂਗੂ ਆਪਣੇ ਐਡੇ ਵਧੀਆ-ਵਧੀਆ ਸੰਧ ਬਣਾ ਕੇ ਲੋਕਾਂ ਨੇ ਬਣਾਇਆ ਜਿਹੜੇ ਜਦੋਂ ਖੜਦੇ ਆ ਆਪਾਂ ਮਿਲਣਾ ਚ ਤੇ ਫਿਰ ਉਹਨੂੰ ਫਸਲ ਨੂੰ ਆਪਾਂ ਕੱਟਦੇ ਕੱਟ ਕੇ ਉਹਨੂੰ ਮਿਲ ਚ ਖੜਦੇ ਵੇਚਦੇ ਆ ਵੇਚਣ ਤੋਂ ਬਾਅਦ ਚ ਪੈਸੇ ਲੈਣ ਵਾਸਤੇ ਸੜਕਾਂ ਤੇ ਬੈਣਾ ਪੈਂਦਾ ਬੜਾ ਮਨ ਦੁਖੀ ਤੇ ਆਪਣੀ ਫਸਲ ਵੇਚ ਕੇ ਤੇ ਫਿਰ ਪੈਸੇ ਲੈਣੇ ਤੇ ਸੜਕਾਂ ਤੇ ਬਹਿ ਕੇ ਲੈਣੇ ਯਾਰ ਗੰਨੇ ਦੇ ਪੈਸੇ ਸਾਡੇ ਯਾਰ ਗੰਨੇ ਦੇ ਪੈਸੇ ਅੱਜ ਅੱਜ ਮੇਰਾ ਖਿਆਲ ਕਹਿੰਦਾ ਜਿੱਦਣ ਮੇਰੀ ਪਹਿਲੇ ਦਿਨ ਤੋਂ ਜਦੋਂ ਮੈਂ ਤਿੰਨਾਂ ਮਹੀਨਾ ਚੱਲਿਆ ਉਸ ਦਿਨ 300 ਕੁਛ ਕਰੋੜ ਹੀ ਹੁਣ ਕਾਪੋਰੇਟ ਮਿਲਾਂ ਦਾ ਕੋਈ ਜਿਹੜਾ ਸਾਡੇ ਰੋਲਾ ਪਾਉਣ ਨਾ ਕੁਝ ਇਹਨਾਂ ਨੇ 50 60 ਕਰੋੜ ਪਾਤਾ ਵਾ ਹੁਣ ਵੀ ਮੇਰਾ خیال ਕਹਿੰਦਾ 250 ਕਰੋੜ ਦੇ ਲਾਗੇ ਛਾਕੇ ਪੈਸੇ ਆ ਜਿਹੜੇ ਸਰਕਾਰ ਕੋ ਆਪਣੇ ਲੈਣੇ ਆ ਤੇ ਸਰਕਾਰ ਦੀ ਨੰਦ ਨਰਾ ਕੀ ਦੇਖੋ ਤੁਸੀਂ ਵੀ ਪਾਉਣ ਦੀ ਬਜਾਏ ਪੈਸੇ ਉਲਟਾ ਅੱਜ ਮੈਂ ਇੱਕ ਖਬਰ ਸੁਣਿਆ ਕਿ ਉਹ ਪੈਸੇ ਮੰਗਦੇ ਆ ਵੀ ਪੰਚਾਇਤਾਂ ਸਾਨੂੰ ਪੈਸੇ ਦੇਣ ਵਾਪਸ ਵੀ ਸਾਨੂੰ ਅਸੀਂ ਉਹ ਹਰ ਪੀੜਤਾ ਨੂੰ ਰਿਲੀਜ਼ ਦੇਣੀ ਆ ਕੋਈ ਬੇ ਤੁਸੀਂ ਉਹ ਉਹ ਸਰਕਾਰ ਦੀ ਜ਼ਿੰਮੇਵਾਰੀ ਆ ਸਰਕਾਰਾਂ ਵਾਸਤੇ ਜਿਹੜੇ ਏ ਆ ਕੁਦਰਤੀ ਆਫਤਾਂ ਵਾਸਤੇ ਵੱਡੇ ਫੰਡ ਰੱਖੇ ਹੁੰਦੇ ਇਹਨਾਂ ਨੇ ਉਹ ਫੰਡ ਕਿੱਥੇ ਉਹਨਾਂ ਨੇ ਵਰਤਣ ਵੀ ਹਰ ਖੇਤਰਾਂ ਚ ਵੀ ਗਏ ਉੱਥੇ ਸਰਕਾਰ ਦੇ ਪ੍ਰਬੰਧ ਤੁਹਾਨੂੰ ਕਿੱਦਾਂ ਲੈਣਾ ਜਰਾ ਮੈਨੂੰ ਨਹੀਂ ਦਿਖਿਆ ਕਿਤੇ ਜਿਹੜਾ ਇਹ 250 ਕਰੋੜ ਰੁਪਈਆ ਵਾ ਕੀ ਲੱਗਦਾ ਕਿ ਇਹ ਧਰਨਾ ਲੱਗਣਾ ਹੁਣ ਪਹਜੇਗਾ ਵੇਖੋ ਸਾਡੀ ਆਪਣੇ ਕੋਸ਼ਿਸ਼ ਹੁੰਦੀ ਹੈ ਜੇ ਧਰਨਾ ਲਾ ਕੇ ਅਸੀਂ 13 ਮਹੀਨੇ ਮੋਦੀ ਕੋ ਕਾਨੂੰਨ ਵਾਪਸ ਕਰਾ ਸਕਦੇ ਹਾਂ ਕੀ ਗੱਲ ਹੈ ਧਰਨਾ ਲਾ ਕੇ ਆਪਣੇ ਪੈਸੇ ਨਹੀਂ ਲੈ ਸਕਦੇ ਇਹ ਧਰਨਾ ਲੱਗ ਉਹਨਾਂ ਚਿਰ ਚੱਲੂਗਾ ਕਿਉਂਕਿ ਸਾਡੇ ਭਾਈਚਾਰਾ ਸਾਡੇ ਮਗਰ ਬਹੁਤ ਪਿੱਠਾ ਮੈਂ 32 ਕਿਸਾਨ ਜਥੇਬੰਦੀਆਂ ਦੇ ਵਿੱਚਾਂ ਸੰਯੁਕਤ ਮੋਰਚੇ ਦਾ ਮੈਂਬਰ ਮੈਂ 32ਆਂ ਨੂੰ ਮੈਂ 32ਆਂ ਬੱਤੀਆਂ ਨੂੰ ਵੰਗਾਰੂਗਾ ਹੁਣ ਮੈਂ ਅੱਜ ਤੋਂ ਬਾਅਦ 32ਆਂ ਨੂੰ ਵੰਗਾਰੂਗਾ ਕੱਲ ਦੀ ਜਿਹੜੀ ਉਹਨਾਂ ਨੂੰ ਦਊਂਗਾ ਕਿ ਤੁਸੀਂ ਬੱਤੀ ਜਾਣੇ ਅਸੀਂ ਦਿੱਲੀ ਜਾਂਦੇ ਰਹੇ ਹੁਣ ਤਗੜੇ ਹੋ ਕੇ ਭਾਂ ਲੁਧਿਆਣੇ ਢੱਕ ਤੋਂ ਨਹੀਂ ਦੂਰ ਆ ਸਕਦੇ ਉਧਰ ਕੋ ਰੋਕ ਢੱਕ ਦੋ ਪਰ ਇਹ ਪੈਸੇ ਹੀ ਸਰਕਾਰ ਕੋਲ ਲੈ ਕੇ ਰਵਾਂ ਕਾਇਦਾ ਜੀ ਨਹੀਂ ਸਰਕਾਰ ਵੱਲ ਜਿਹੜੀ ਕੋਆਪਰੇਟਿਵ ਸੁਸਾਇਟੀਆਂ ਨੂੰ ਸਰਕਾਰ ਦੇ ਨੇ ਇਹਨਾਂ ਤੇ ਜਿਹੜੇ ਟੋਟਲ ਪੇਮੈਂਟ 779.86 ਕਰੋੜ ਸੀ ਉਹਦੇ ਵਿੱਚੋਂ 679.33 ਕਰੋੜ ਜਿਹੜੀ ਬਾਜੀ ਦੀ ਆ ਸੌ ਫਰੌਡ ਰੈ ਗਈ ਜਿਹੜੀ ਕਿ ਹੁਣ ਇਸ ਵੇਲੇ ਜਿਹੜੀ ਥੋੜੀ ਜਿਹੀ ਕਰਕੇ ਜਿਹਦੇ ਪਈ ਵੀ ਹੈਗੀ ਪਿਛੇ 1 ਮਹੀਨੇ ਵਿੱਚ ਤੇ ਫਟ ਇਹੀ ਹੈ ਕਿ ਅਗਲੇ ਹੋ ਸਕਦਾ ਅਗਲੇ ਜਿਹੜੇ ਦਿਨਾਂ ਚ ਪਈ ਵੀ ਜਾਵੇ ਪਰ ਨਾ ਫਿਰ ਕਿੰਦੋਂ ਤੱਕ ਚੱਟਣਾ ਹੀ ਨਹੀਂ ਜਦੋਂ ਤੱਕ ਇਹ ਹੁਣ ਚਲੂ ਹੋਇਆ ਇਹ ਤਾਂ ਉਹ ਗੱਲ ਕੋ ਚੱਲੀ ਸੀ ਤੁਹਾਨੂੰ ਜਿਹੜੇ ਇਹ ਕਾਦੇ ਪੈਸੇ ਕਰੇ ਇਹ ਗੱਲੇ ਨਹੀਂ ਦੇਵੇ ਲੋਕਾਂ ਨੂੰ ਕਿੱਧਰ ਨੂੰ ਡਿਵਰਟ ਕੀਤਾ ਗਿਆ ਕਿਉਂ ਇਹ ਪਿਛਲੇ ਪਾਸੇੋਂ ਅਸੀਂ ਆਪਣਾ ਅੰਮ੍ਰਿਤਸਰ ਬਾਈਪਾਸ ਤੋਂ ਅਸੀਂ ਸ਼ਹਿਰ ਵਾਲੇ ਪਾਸੇੋਂ ਨਿਕਲ ਕੇ ਕਾਨੂੰਨਾਂ ਨੂੰ ਆਉਂਦੋਂ ਅਸੀਂ ਜਿੰਨੇ ਦਿਨ ਤੱਕ ਅਸੀਂ ਰੋਡ ਨਿਯੰਤਰਣ ਆਗਿਆ ਨਾ ਬਾਕੀ ਹੋਰ ਇਸੇ ਨਾਲ ਪ੍ਰਸ਼ਾਸਨ ਆ ਰਿਹਾ ਉਹ ਤਾਂ ਕੋਈ ਚੰਗੀ ਗੱਲ ਬਾਤ ਆ ਗਈ ਹੈ ਉਹ ਦੱਸਾਂਗੇ ਵੀ ਅਸੀਂ ਪਿਛਲੇ ਪਾਸੇ ਸਤਕੋਏ ਮੋੜ ਤੋਂ ਅੰਦਰ ਕਰਦੇ ਪਏਨਾ ਸਤਕੋਏ ਮੋੜ ਤੋਂ ਅੰਦਰ ਸ਼ਹਿਰ ਵਾਲੇ ਪਾਸੇ ਜਾ ਕੇ ਫਿਰ ਦਜਾ ਸਤ ਤੇ ਪਿਛਲੇ ਪਾਸੇ ਅੰਮ੍ਰਿਤਸਰ ਬਾਈਪਾਸ ਤੋਂ ਅਸੀਂ ਸ਼ਹਿਰ ਅਮਰਜੈਂਸੀ ਵਾਹਨ ਉਹ ਤੁਹਾਨੂੰ ਵੀ ਉਹ ਅਮਰ ਤੋਂ ਜੋ ਕੱਢ ਕੇ ਸ਼ਹਿਰ ਦੇ ਵਿੱਚੋਂ ਕੱਢ ਕੇ ਕਾਨੂੰਆ ਰੋਡ ਖਾਂਦੀ ਸੀ ਖੜ ਰਿਹਾ ਮੈਂ ਜੀ ਸੁਖਜਿੰਦਰ ਸਿੰਘ ਪੰਡਤ ਕਤਵਾਲ ਤੋਂ ਮਾਝਾ ਸੰਚਾਲਕ ਅੱਜ ਦੇ ਹਾਈ ਪੰਜਾਬ ਐਕਟ ਪ੍ਰਧਾਨ ਆ ਅੱਜ ਦਾ ਕਾਰਨ ਅੱਜ ਦਾ ਕਾਰਨ ਇਹ ਆ ਜੀ ਵੀ ਅੱਜ ਚੌਥਾ ਦਿਨ ਆ ਸਾਨੂੰ ਧਰਨਾ ਲਾਏ ਨੂੰ ਇੱਥੇ ਪਹਿਲਾਂ ਅਸੀਂ ਉੱਥੇ ਗਰਦਾਸਪੁਰ ਵੀ ਲਾਇਆ ਸੀ ਟੈਂਕ ਚੌਂਕ 'ਚ ਏਡੀ ਸਾਹਿਬ ਨੇ ਇਸ ਸਾਹਨੇ ਵਾਦਾ ਕੀਤਾ ਸੀ ਸਾਡਾ ਵੀ ਅਸੀਂ 15 ਅਗਸਤ ਤੱਕ ਮਤਲਬ ਪਾ ਦਿਆਂਗੇ 15 ਅਗਸਤ ਤੱਕ ਸਾਰੀ ਪੇਮੈਂਟ ਪੈ ਜੇਗੀ 19 ਨੂੰ ਖੁੱਡੀਆਂ ਨਾਲ ਮੀਟਿੰਗ ਵੀ ਰੱਖੀ ਸੀ ਉਹਨਾਂ ਨੇ ਵੀ ਤੁਹਾਨੂੰ ਸਾਨੂੰ ਨਿਆ ਕੋਈ ਨਹੀਂ ਦਿੱਤਾ ਅਸੀਂ ਐਂਡ ਵੇਖ ਕੇ ਅੱਜ ਅਸੀਂ ਸਾਨੂੰ ਕੋਈ ਚਾਹ ਨਹੀਂਗਾ ਵੀ ਅਸੀਂ ਹਾਈਵੇ ਇੱਥੇ ਆ ਜਾਮ ਕਰੀਏ ਅਸੀਂ ਉੱਥੇ ਵੀ ਉੱਥੇ ਸ਼ਾਂਤਮੀ ਧਰਨਾ ਲਾਇਆ ਸੀ ਬਰਦਾਸ਼ਪੁਰ ਵੀ ਆਮ ਨੇ ਅੱਜ ਐਂਡ ਆ ਸਾਡਾ ਅਸੀਂ ਹੁਣ ਆਣ ਕੇ ਹਾਈਵੇ ਤੇ ਬਹਿ ਗਏ ਆ ਅਸੀਂ ਹੁਣ ਪੈਸੇ ਲੈ ਕੇ ਉੱਠਣਾ ਹੈ ਪੈਸੇ ਸਾਡੇ ਗੰਨੇ ਦੇ ਜਿਹੜੇ 61 ਰੁਪਏ ਰਹਿੰਦੇ ਨੇ ਔਰ ਸਰਕਾਰੀਆਂ ਮੇਲਾ ਦੇ ਜਿਹੜੇ ਪੈਸੇ ਨੇ ਉਹ ਵੀ ਰਹਿੰਦੇ ਨੇ ਸਾਰੇ ਹੀ ਪੈਸੇ ਸਾਨੂੰ ਜਿਹੜੇ ਨੇ ਇਹ ਮਿਲਣੇ ਚਾਹੀਦੇ ਨੇ ਅਜੇ ਤਾਂ ਸਰਕਾਰ ਕਹਿ ਰਹੀ ਆ ਅਸੀਂ ਇਧਰ ਖਰਾਬਾ ਲੋਕ ਜਿਹੜੇ ਨੇ ਬਾਰਡਰ ਤੇ ਤੇ ਆ ਆਬਿਆਸਤੀ ਜਿਆਦਾ ਗੰਨਾਂ ਦੀ ਬਲਟ ਆ